ਮਾਨਸਾ ਨਿਵਾਸੀ ਬਹੁਤ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਪਹਿਲਾਂ ਵੀ ਕਈ ਵਾਰਦਾਤਾਂ ਹੋ ਚੁੱਕੀਆਂ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ, ਕੋਈ ਸੰਜੀਦਗੀ ਇਸ ਮਾਮਲੇ 'ਤੇ ਦਿਖਾਈ ਨਹੀਂ ਗਈ। ਤਾਂ ਮਾਨਸਾ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਹੈ ਵੀ ਇਸ ਤਰ੍ਹਾਂ ਦਾ ਮਾਹੌਲ ਮਾਨਸਾ ਦੇ ਵਿੱਚ ਨਾ ਤਾਂ ਪਹਿਲਾਂ ਕਦੇ ਹੋਇਆ, ਨਾ ਹੋਣਾ ਚਾਹੀਦਾ। ਪੁਲਿਸ ਪ੍ਰਸ਼ਾਸਨ ਸਿਰਫ ਜਿਹੜੇ ਆਮ ਲੋਕ ਹੈ, ਗਰੀਬ ਲੋਕ ਹੈ, ਉਹਨਾਂ ਦੇ ਚਲਾਨ ਕੱਟਣ ਵਾਸਤੇ ਹੀ ਜ਼ਿਆਦਾ ਨਿਰਭਰ ਹੈ ਵੀ ਪੈਸਾ ਇਕੱਠਾ ਕਰਕੇ ਸਰਕਾਰ ਨੂੰ ਦੇਣਾ। ਅਦਰਵਾਈਜ਼ ਜੋ ਲੋਕਾਂ ਦੀ ਸੁਰੱਖਿਆ ਦੇ ਪ੍ਰਬੰਧ ਹੋਣੇ ਚਾਹੀਦੇ ਨੇ, ਉਹ ਬਿਲਕੁਲ ਜ਼ੀਰੋ ਹੈ। ਜੋ ਮਾਨਸਾ ਦੇ ਵਿੱਚ ਕੱਲ੍ਹ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਚੱਲੀਆਂ ਹੈ, ਜਿਹਦੇ ਵਿੱਚ ਮਾਨਸਾ ਨਿਵਾਸੀ ਬਹੁਤ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਪਹਿਲਾਂ ਵੀ ਕਈ ਵਾਰਦਾਤਾਂ ਹੋ ਚੁੱਕੀਆਂ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ, ਕੋਈ ਸੰਜੀਦਗੀ ਇਸ ਮਾਮਲੇ 'ਤੇ ਦਿਖਾਈ ਨਹੀਂ ਗਈ। ਇਸ ਕਰਕੇ ਅੱਜ ਮਾਨਸਾ ਦੀਆਂ ਸਾਰੀਆਂ ਧਾਰਮਿਕ, ਸਮਾਜਿਕ, ਵਪਾਰਕ ਜਥੇਬੰਦੀਆਂ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ। ਮੈਂ ਮਾਨਸਾ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਅੱਜ ਬੰਦ ਦੀ ਕਾਲ ਹੈ, ਇਹ ਤੁਹਾਡੀ ਸੁਰੱਖਿਆ ਵਾਸਤੇ, ਇੱਕ ਦਬਾਅ ਬਣਾਉਣ ਵਾਸਤੇ ਹੀ ਕੀਤੀ ਜਾ ਰਹੀ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਆਪਣੇ ਕਾਰੋਬਾਰ ਅੱਜ ਦੇ ਦਿਨ ਇੱਕ ਦਿਨ ਬੰਦ ਰੱਖ ਕੇ ਲਕਸ਼ਮੀ ਨਾਰਾਇਣ ਮੰਦਿਰ ਮੇਨ ਬਾਜ਼ਾਰ ਦੇ ਵਿੱਚ ਪਹੁੰਚੋ ਤੇ ਅਗਲੀ ਜਿਹੜੀ ਸੰਘਰਸ਼ ਦੀ ਨੀਤੀ ਹੈ, ਉਹ ਤੈਅ ਕਰਾਂਗੇ। ਤਾਂ ਮਾਨਸਾ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਹੈ ਵੀ ਇਸ ਤਰ੍ਹਾਂ ਦਾ ਮਾਹੌਲ ਮਾਨਸਾ ਦੇ ਵਿੱਚ ਨਾ ਤਾਂ ਪਹਿਲਾਂ ਕਦੇ ਹੋਇਆ, ਨਾ ਹੋਣਾ ਚਾਹੀਦਾ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਦੁਬਾਰਾ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚੋ। ਧੰਨਵਾਦ।
ਪ੍ਰਧਾਨ ਜੀ, 200 ਮੀਟਰ ਦੀ ਦੂਰੀ ਤੇ ਜਿਹੜਾ ਥਾਣਾ ਲੱਗਦਾ ਹੈਗਾ, ਫਿਰ ਵੀ ਬੇਖੌਫ ਹੋ ਕੇ ਜਿਹੜੇ ਵਾਰਦਾਤ ਕਰਕੇ ਅੰਜਾਮ ਦੇ ਕੇ ਭੱਜ ਜਾਂਦੇ ਆ।
ਪੁਲਿਸ ਪ੍ਰਸ਼ਾਸਨ ਸਿਰਫ ਜਿਹੜੇ ਆਮ ਲੋਕ ਹੈ, ਗਰੀਬ ਲੋਕ ਹੈ, ਉਹਨਾਂ ਦੇ ਚਲਾਨ ਕੱਟਣ ਵਾਸਤੇ ਹੀ ਜ਼ਿਆਦਾ ਨਿਰਭਰ ਹੈ ਵੀ ਪੈਸਾ ਇਕੱਠਾ ਕਰਕੇ ਸਰਕਾਰ ਨੂੰ ਦੇਣਾ। ਅਦਰਵਾਈਜ਼ ਜੋ ਲੋਕਾਂ ਦੀ ਸੁਰੱਖਿਆ ਦੇ ਪ੍ਰਬੰਧ ਹੋਣੇ ਚਾਹੀਦੇ ਨੇ, ਉਹ ਬਿਲਕੁਲ ਜ਼ੀਰੋ ਹੈ। ਵੀਆਈਪੀ ਡਿਊਟੀਆਂ ਵਧਾ ਰੱਖੀਆਂ, ਜਿਹੜੇ ਆਪ ਦੇ ਲੀਡਰ ਨੇ ਉਹੀ ਦੋ ਦੋ, ਚਾਰ ਚਾਰ, ਪੰਜ ਪੰਜ, ਸੱਤ ਸੱਤ ਗਨਮੈਨ ਚੱਕੀ ਫਿਰਦੇ ਆ। ਥਾਣੇ ਖਾਲੀ ਹੋਏ ਪਏ ਆ। ਜੋ ਪੁਲਿਸ ਨੇ ਕਿਸੇ ਟਾਈਮ ਅੱਤਵਾਦ ਖਤਮ ਕੀਤਾ ਸੀਗਾ, ਅੱਜ ਉਹ ਪੁਲਿਸ ਬਿਲਕੁਲ ਨਿਕੰਮੀ ਤੇ ਨਕਾਰਾ ਹੋ ਚੁੱਕੀ ਹੈ।